ਮੈਨੂੰ ਮੇਰੇ ਦਰਸ਼ਕ ਵੀ ਫੋਨ ਤੇ ਕਹਿੰਦੇ ਕਿ ਮੈਡਮ, ਅਸੀਂ ਤੁਹਾਡੀਆਂ ਗੱਲਾਂ ਦੇ ਨਾਲ ਹੀ, ਸਾਨੂੰ ਤਿੰਨ ਮਹੀਨੇ ਹੋ ਗਏ ਤੁਹਾਡੀ ਵੀਡੀਓ ਸੁਣਦਿਆਂ ਹੋਇਆਂ ਤੇ ਮੈਮ, ਸਾਨੂੰ ਤਿੰਨ ਮਹੀਨਿਆਂ ਦੀ ਪ੍ਰੈਗਨੈਂਸੀ ਚੱਲ ਰਹੀ ਆ। ਕੋਈ ਕਹਿੰਦਾ ਸਾਨੂੰ ਮੈਮ ਪਿਛਲੇ ਮਹੀਨੇ ਕਨਸੀਵ ਹੋਇਆ ਸੀ, ਕੋਈ ਕਹਿੰਦਾ ਕਿ ਅਸੀਂ ਅੱਜ ਛੇ ਮੰਥ ਦੀ ਪ੍ਰੈਗਨੈਂਸੀ ਚੱਲ ਰਹੇ ਹਾਂ। ਤਾਂ ਇੱਕ ਗੱਲ ਕੌੜੀ ਜੀ ਆਪਾਂ ਜੋ ਕਿ ਅੱਜ ਆਈਵੀਐਫ ਨੇ ਕੀਤੀ ਹੋਈ ਆ, ਇੱਕ ਗੱਲ ਕੌੜੀ ਜੀ ਆਪਾਂ ਕਰੀਏ, means getting pregnant naturally has been critical these days because of I V F. ਅੱਜ ਮੈਂ ਇੰਨੀ ਖੁਸ਼ ਹਾਂ ਦੱਸਦਿਆਂ ਹੋਇਆਂ ਕਿ ਮੇਰੇ ਪੰਜਾਹ ਪਰਸੈਂਟ ਪੇਸ਼ੈਂਟ ਮੇਰੀ ਗੱਲ ਦੇ, ਮੇਰੀ ਸਲਾਹ ਦੇ ਨਾਲ ਹੀ ਕਨਸੀਵ ਕਰ ਜਾਂਦੇ ਐ, ਭਾਵੇਂ ਉਹ ਸਲਾਹ ਡਾਈਟ ਦੀ ਹੋਵੇ ਤੇ ਭਾਵੇਂ ਉਹ ਸਲਾਹ ਸਹੀ ਸਮਾਂ ਦੀ ਹੋਵੇ।
ਹੂੰ
ਹੁਣ ਮੇਲ ਔਰ ਫੀਮੇਲ ਦਾ ਜੋ ਨੇਚਰ ਨੇ ਦਸਤੂਰ ਬਣਾਇਆ ਤੇ ਉਹ ਤਾਂ ਇਹੀ ਘੜਿਆ ਬਈ ਸਮਾਂ, ਹਨਾ?
ਹੂੰ ਹੂੰ
ਤੁਸੀਂ ਕਹਿ ਰਹੇ ਹਰ ਵੇਲੇ ਸਹੀ ਸਮਾਂ ਮੰਨਦੇ ਆ, ਨਵੇਂ ਵਿਆਹੇ ਜੋੜੇ ਮੰਨਦੇ ਆ ਵੀ ਹੁਣ ਸਾਡੀ ਮੈਰਿਜ ਹੋ ਗਈ ਹੈ ਤਾਂ ਅਸੀਂ ਆਪਣੀ ਲਾਈਫ ਦਾ ਇੰਜੋਏ ਕਰਨਾ, ਪਰ ਸਹੀ ਸਮਾਂ ਜੋ ਸਾਨੂੰ ਅੱਲਾ ਨੇ ਦਿੱਤਾ, ਕਹਿੰਦੇ ਆ ਨਾ ਕਿ ਅੱਲਾ ਯਾਰ ਤਾਂ ਬੇੜੇ ਪਾਰ।
ਹੂੰ
ਅੱਲਾ ਮੀਨਸ ਅਸੀਂ ਕਿਹਨੂੰ ਕਹਿ ਰਹੇ ਹਾਂ? ਅੱਲਾ ਯਾਨੀ ਕੁਦਰਤ।
ਕੁਦਰਤ।
ਚੈਨਲ ਦੇ ਦਰਸ਼ਕਾਂ ਨੂੰ ਮੇਰੀ ਪਿਆਰ ਭਰੀ ਸਤਿ ਸ਼੍ਰੀ ਅਕਾਲ। ਮੈਨੂੰ ਮੇਰੇ ਦਰਸ਼ਕ ਵੀ ਫੋਨ ਤੇ ਕਹਿੰਦੇ ਕਿ ਮੈਡਮ, ਅਸੀਂ ਤੁਹਾਡੀਆਂ ਗੱਲਾਂ ਦੇ ਨਾਲ ਹੀ, ਸਾਨੂੰ ਤਿੰਨ ਮਹੀਨੇ ਹੋ ਗਏ ਤੁਹਾਡੀ ਵੀਡੀਓ ਸੁਣਦਿਆਂ ਹੋਇਆਂ ਤੇ ਮੈਮ, ਸਾਨੂੰ ਤਿੰਨ ਮਹੀਨਿਆਂ ਦੀ ਪ੍ਰੈਗਨੈਂਸੀ ਚੱਲ ਰਹੀ ਆ। ਕੋਈ ਕਹਿੰਦਾ ਸਾਨੂੰ ਮੈਮ ਪਿਛਲੇ ਮਹੀਨੇ ਕਨਸੀਵ ਹੋਇਆ ਸੀ, ਕੋਈ ਕਹਿੰਦਾ ਕਿ ਅਸੀਂ ਅੱਜ ਛੇ ਮੰਥ ਦੀ ਪ੍ਰੈਗਨੈਂਸੀ ਚੱਲ ਰਹੇ ਹਾਂ। ਤਾਂ ਮੈਨੂੰ ਬਹੁਤ ਖੁਸ਼ੀ ਹੁੰਦੀ ਹੈ ਸਰ। ਤਾਂ ਇੱਕ ਗੱਲ ਕੌੜੀ ਜੀ ਆਪਾਂ ਜੋ ਕਿ ਅੱਜ ਆਈਵੀਐਫ ਨੇ ਕੀਤੀ ਹੋਈ ਆ, ਇੱਕ ਗੱਲ ਕੌੜੀ ਜੀ ਆਪਾਂ ਕਰੀਏ, ਜਿਹੜਾ ਮੇਰਾ ਨੋਸ਼ਨ ਹੈ, means getting pregnant naturally has been critical these days because of I V F. ਪਰ ਮੇਰਾ ਮੰਨਣਾ ਇਹ ਆ, ਅੱਜ ਮੈਂ ਇੰਨੀ ਖੁਸ਼ ਹਾਂ ਦੱਸਦਿਆਂ ਹੋਇਆਂ ਕਿ ਮੇਰੇ ਪੰਜਾਹ ਪਰਸੈਂਟ ਪੇਸ਼ੈਂਟ ਮੇਰੀ ਗੱਲ ਦੇ, ਮੇਰੀ ਸਲਾਹ ਦੇ ਨਾਲ ਹੀ ਕਨਸੀਵ ਕਰ ਜਾਂਦੇ ਐ, ਭਾਵੇਂ ਉਹ ਸਲਾਹ ਡਾਈਟ ਦੀ ਹੋਵੇ ਤੇ ਭਾਵੇਂ ਉਹ ਸਲਾਹ ਸਹੀ ਸਮਾਂ ਦੀ ਹੋਵੇ।
ਹੂੰ
ਸਰ ਦੇਖੋ ਜੀ, ਹੁਣ ਮੇਲ ਔਰ ਫੀਮੇਲ ਦਾ ਜੋ ਨੇਚਰ ਨੇ ਦਸਤੂਰ ਬਣਾਇਆ ਤੇ ਉਹ ਤਾਂ ਇਹੀ ਘੜਿਆ ਬਈ ਸਮਾਂ, ਹਨਾ?
ਹੂੰ ਹੂੰ
ਤੁਸੀਂ ਕਹਿ ਰਹੇ ਹਰ ਵੇਲੇ, ਪਰ ਅਸੀਂ ਸਹੀ ਸਮਾਂ ਮੰਨਦੇ ਆ, ਨਵੇਂ ਵਿਆਹੇ ਜੋੜੇ ਮੰਨਦੇ ਆ ਵੀ ਹੁਣ ਸਾਡੀ ਮੈਰਿਜ ਹੋ ਗਈ ਹੈ ਤਾਂ ਅਸੀਂ ਆਪਣੀ ਲਾਈਫ ਦਾ ਇੰਜੋਏ ਕਰਨਾ, ਪਰ ਅਸੀਂ ਅੱਜ ਗੱਲ ਕੀ ਕੀਤੀ ਹੈ?
ਹੂੰ
ਸਹੀ ਸਮਾਂ ਦੀ। ਹੁਣ ਅਸੀਂ ਸਰ ਸਹੀ ਸਮਾਂ ਮੀਨਸ ਕਿ ਅਸੀਂ ਅੱਜ ਕਵਾਂਗੇ ਕਿ ਸਹੀ ਸਮਾਂ ਜੋ ਸਾਨੂੰ ਅੱਲਾ ਨੇ ਦਿੱਤਾ, ਕਹਿੰਦੇ ਆ ਨਾ ਕਿ ਅੱਲਾ ਯਾਰ ਤਾਂ ਬੇੜੇ ਪਾਰ।
<laughs> ਬਿਲਕੁਲ ਠੀਕ ਹੈ ਜੀ।
ਸਹੀ ਗੱਲ ਸਰ?
ਜੀ ਜੀ ਜੀ
ਅੱਲਾ ਮੀਨਸ ਅਸੀਂ ਕਿਹਨੂੰ ਕਹਿ ਰਹੇ ਹਾਂ? ਅੱਲਾ ਯਾਨੀ ਕੁਦਰਤ।
ਕੁਦਰਤ, ਬਿਲਕੁਲ ਠੀਕ।
ਜਿਹੜਾ ਕੁਦਰਤ ਨੇ ਨਿਯਮ ਬਣਾਇਆ, ਜਿਹੜਾ ਸਹੀ ਸਮਾਂ ਬਣਾਇਆ, ਜੇ ਅਸੀਂ ਉਸ ਸਹੀ ਸਮਾਂ ਨੂੰ ਫੋਲੋ ਕਰਦੇ ਆ, ਅੱਲਾ ਨੂੰ ਯਾਰ ਬਣਾਉਂਦੇ ਆ, ਤਾਂ ਸਾਨੂੰ ਪਤਾ ਹੀ ਨਹੀਂ ਲੱਗਦਾ ਪ੍ਰੈਗਨੈਂਸੀ ਕਦੋਂ ਹੋ ਜਾਂਦੀ ਹੈ।
ਠੀਕ ਹੈ। ਕਿਆ ਬਾਤ ਹੈ, ਕਿਆ ਬਾਤ।
ਅਸੀਂ ਅੱਜ ਉਹ ਸਹੀ ਸਮਾਂ ਦੀ ਗੱਲ ਤੁਹਾਨੂੰ ਇਸ ਚਾਰਟ ਦੇ ਜ਼ਰੀਏ ਮੈਂ ਬੜਾ ਹੀ ਸੌਖਾ ਸਮਝਾਉਣਾ ਆ।
ਹੂੰ
ਜੇ ਅਸੀਂ ਸਹੀ ਸਮਾਂ ਦੀ ਗੱਲ ਕਰੀਏ, ਓਵੂਲੇਸ਼ਨ ਕਹਿੰਦੇ ਆ ਜਦੋਂ ਐਗ ਰਪਚਰ ਹੋ ਰਿਹਾ। ਪੂਰੇ ਮਹੀਨੇ ਸਰ ਮੀਆਂ ਬੀਵੀ ਜਿੰਨਾ ਮਰਜ਼ੀ ਸੰਬੰਧ ਬਣਾ ਲੈਣ, ਉਹ ਇੰਟਰਕੋਰਸ ਕਰਨ, ਕੋਈ ਫਾਇਦਾ ਨਹੀਂ ਆਣਾਗਾ।
ਉਹਨਾਂ ਨੇ ਸਹੀ ਸਮਾਂ ਦੇਖਣਾ ਤੇ ਉਹ ਸਹੀ ਸਮਾਂ ਓਵੂਲੇਸ਼ਨ ਵਿੰਡੋ, ਓਵੂਲੇਸ਼ਨ ਟਾਈਮ ਤੇ ਉਹਨਾਂ ਨੇ ਇਹ ਦੇਖਣਾ ਵੀ ਐਗ ਕਦੋਂ ਰਪਚਰ ਹੋ ਰਿਹਾ, ਲੇਡੀ ਦਾ ਐਗ ਜਿਹੜਾ ਉਹ ਕਦੋਂ ਰੈਡੀ ਹੋ ਰਿਹਾ, ਜਿਹਦਾ ਅਸੀਂ ਅੱਜ ਡਿਸਕਸ਼ਨ ਕਰਦੇ ਹਾਂ। ਸਰ, ਪੂਰੇ ਮੰਥ ਦੇ ਵਿੱਚ ਸਭ ਤੋਂ ਵੱਡਾ ਸਿੰਪਟਮ ਇਸ ਦਾ ਹੋਏਗਾ ਵੈਜਾਈਨਲ ਡਿਸਚਾਰਜ ਹੋਏਗਾ, ਲੇਡੀ ਦੇ ਵੈਜਾਈਨਾ ਚੋਂ ਡਿਸਚਾਰਜ ਹੋਏਗਾ। ਸੈਕਿੰਡ, ਉਹਦਾ ਟੈਂਪਰੇਚਰ ਵੀ ਚੇਂਜ ਹੋਏਗਾ ਜਦੋਂ ਉਹਦਾ ਐਗ ਰਪਚਰ ਹੋਣਾ। ਥਰਡ, ਉਹਤੇ ਇੱਕ ਪ੍ਰਿਕਿੰਗ ਜੀ ਪੇਨ ਹੋਏਗੀ। ਤੇ ਸਭ ਤੋਂ ਵੱਡੀ ਗੱਲ, ਜੇ ਅਸੀਂ ਐਜ਼ਿਊਮ ਹੀ ਕਰਨਾ ਤਾਂ ਅਸੀਂ ਓਵੂਲੇਸ਼ਨ ਕਿਟ ਲੈ ਆਈਏ, ਅਸੀਂ ਗਿਆਰਾਂ ਤੋਂ ਸੋਲਾਂ ਦਿਨ ਦੇ ਵਿੱਚ ਆਪਣਾ ਓਵੂਲੇਸ਼ਨ ਚੈੱਕ ਕਰੀਏ ਤੇ ਇਹਨਾਂ ਦਿਨਾਂ ਦੇ ਵਿੱਚ ਹੀ ਪੇਸ਼ੈਂਟ ਨੇ ਟਰਾਈ ਕਰਨਾ। ਹੁਣ ਸਵਾਲ ਇਹ ਵੀ ਆਂਦਾ ਆ ਕਿ ਜਦੋਂ ਟਰਾਈ ਕਰਨਾ ਹੈ ਜੋੜੇ ਨੇ ਤਾਂ ਉਹ ਫ੍ਰੀਕੁਐਂਸੀ ਕੀ ਹੋਣੀ ਚਾਹੀਦੀ ਹੈ ਇੰਟਰਕੋਰਸ ਕਰਨ ਦੀ? ਉਹਦੇ ਵਿੱਚ ਵੀ ਮੈਨੂੰ ਪੇਸ਼ੈਂਟ ਸਵਾਲ ਪੁੱਛ ਲੈਂਦੇ ਕਿ ਮੈਮ, ਕਿੰਨਾ ਟਾਈਮ, ਵੀ ਇਹ ਨਾ ਹੋਵੇ ਵੀ ਅਸੀਂ ਲਗਾਤਾਰ ਸਪਰਮ ਦੀ ਮੋਰਫੋਲੋਜੀ ਡਾਊਨ ਜਾਂਦੀ ਆ। ਹੁਣ ਗਿਆਰ੍ਹਵੇਂ ਤੋਂ ਸੋਲ੍ਹਵੇਂ ਦਿਨ ਮੀਨਸ ਦੋ ਦਿਨ ਤਾਂ ਰੈਗੂਲਰ ਟਰਾਈ ਕਰ ਲੈਣ, ਫਿਰ ਉਹ ਆਲਟਰਨੇਟ ਡੇ ਮੀਨਸ ਗਿਆਰਾਂ ਤੋਂ ਸੋਲਾਂ ਦਿਨ ਆਲਟਰਨੇਟ ਡੇ ਟਰਾਈ ਕਰਨ। ਅੱਗੇ ਪਿੱਛੇ ਸਰ ਕੋਈ ਫਾਇਦਾ ਨਹੀਂ ਹੈਗਾ, ਗਿਆਰਾਂ ਤੋਂ ਸੋਲਾਂ ਦਿਨ ਤੋਂ ਅੱਗੇ ਪਿੱਛੇ ਸਰ ਕੋਈ ਤੁਕ ਨਹੀਂ ਬਣਦਾ।
ਮਤਲਬ ਉਹ ਜਿਨ੍ਹਾਂ ਨੇ ਬੱਚਾ ਲੈਣਾ ਹੈ ਤਾਂ ਉਹ ਇਸ ਖਾਸ ਦਿਨਾਂ ਦਾ ਧਿਆਨ ਰੱਖਣ, ਮਤਲਬ ਜੋ ਕੁਦਰਤੀ ਨਿਯਮ, ਕੁਦਰਤੀ ਨਿਯਮ ਇਹ ਕਹਿੰਦੇ ਨੇ।
ਕੁਦਰਤੀ ਨਿਯਮ ਇਹੀ ਕਹਿੰਦੇ ਆ। ਸਰ, ਮੈਂ ਤੁਹਾਨੂੰ ਹੁਣ ਇਸ ਗੱਲ ਤੋਂ ਇੱਕ ਹੋਰ ਸਵਾਲ ਕਰਾਂ। ਸਰ, ਤੁਸੀਂ ਕਦੇ ਘੜਾ ਬਣਦਾ ਦੇਖਿਆ?
ਜੀ ਜੀ ਜੀ, ਦੇਖਿਆ ਜੀ।
ਦੇਖਿਆ ਘੜਾ ਬਣਦਾ? ਤੇ ਹੁਣ ਘੜੇ ਨੂੰ ਆਪਾਂ ਇੱਕ ਯੂਟਰਸ ਹੀ ਲਾ ਲਈਏ।
ਠੀਕ ਹੈ।
ਲੇਡੀ ਦਾ ਯੂਟਰਸ। ਤੁਸੀਂ ਕੀ ਕਹਿੰਦੇ ਹੋ ਵੀ ਜੇ ਘੜਾ ਤਿਆਰ ਹੋ ਗਿਆ, ਮੰਨ ਲਓ ਘੁਮਿਆਰ ਨੇ ਕੁੱਟ-ਕੁੱਟ ਕੇ ਕੁੱਟ-ਕੁੱਟ ਕੇ ਉਹਦੀ ਸ਼ੇਪ ਬਣਾਤੀ, ਤੁਸੀਂ ਉਹਦੇ ਚ ਪਾਣੀ ਪਾ ਲਓਗੇ ਤੇ ਪੀ ਲਓਗੇ ਉਹਦਾ ਪਾਣੀ?
ਨਹੀਂ ਬਣ ਸਕਦਾ, ਨਹੀਂ ਪੈ ਸਕਦਾ।
ਨਹੀਂ ਪੈ ਸਕਦਾ ਨਾਲੋਂ ਨਾਲ, ਮੀਨਸ ਉਸ ਨੂੰ ਪਕਾਉਣ ਤੇ ਟਾਈਮ ਲੱਗਦਾ ਹੈ, ਘੜਾ ਪੱਕਦਾ ਹੈ। ਸੇਮ ਇਸੇ ਤਰੀਕੇ ਜਿਹੜਾ ਇਹ ਓਵੂਲੇਸ਼ਨ ਟਾਈਮ ਹੈ ਨਾ ਸਰ, ਇਹ ਟਾਈਮ ਨੂੰ ਅਸੀਂ ਫੋਕਸ ਕਰਨਾ ਤੇ ਯੂਟਰਸ ਨੂੰ ਤਿਆਰ ਕਰਨਾ, ਲੇਡੀ ਦੇ ਯੂਟਰਸ ਨੂੰ, ਨਾ ਕਿ ਅਸੀਂ ਉਦਾਂ ਹੀ ਹਰ ਵੇਲੇ ਹਰ ਵੇਲੇ ਮਤਲਬ ਟਰਾਈ ਕਰਦੇ ਰਹਿਣਾ। ਅਸੀਂ ਕੁਝ ਆਪਣਾ ਪਾਰਟਿਕੂਲਰ ਟਾਈਮ ਦੇਖਣਾ ਤੇ ਘੜੇ ਨੂੰ ਵੀ, ਯੂਟਰਸ ਨੂੰ ਵੀ ਅਸੀਂ ਘੜੇ ਦੇ ਨਾਲ ਹੀ ਕੰਪੇਅਰ ਕਰਕੇ ਉਹਨੂੰ ਪੂਰਾ ਰੈਡੀ ਕਰੋ, ਖੁਰਾਕ ਖਾ ਕੇ, ਚੰਗੀਆਂ ਚੀਜ਼ਾਂ ਖਾ ਕੇ, ਤਾਂ ਕਿ ਉਹਦੇ ਵਿੱਚ ਕੁਝ ਇੰਪਿਉਰਿਟੀਜ਼ ਨਾ ਰਹਿਣ। ਤੇ ਦੂਜਾ, ਅਸੀਂ ਯੂਟਰਸ ਵਾਲੇ ਘੜੇ ਨੂੰ ਪਕਾਉਣ ਵਾਸਤੇ ਅੱਜ ਸਰ ਇਹ ਜੋ ਗੁਲਦਸਤਾ ਰੱਖਿਆ ਹੋਇਆ ਸਰ, ਇਹਨੂੰ ਬੋਹੜ ਦੀ ਦਾੜੀ ਸਰ ਆਪਾਂ ਕਹਿ ਦਿੰਦੇ ਆ, ਬਰਗਦ। ਹਾਂਜੀ ਹਾਂਜੀ, ਬੋਹੜ ਦੀ ਦਾੜੀ ਸਰ, ਇਹਦੇ ਫਾਇਦੇ ਅਣਗਿਣਤ ਹੈ। ਸੋ ਹੱਥ ਰੱਸਾ ਸਿਰੇ ਤੇ ਤੁਸੀਂ ਆਪਦੇ ਹੱਥ 'ਚ ਗੰਢ ਹੀ ਫੜ ਰੱਖੀ ਹੈ, ਜਿਹੜੀ ਅਸੀਂ ਹਮੇਸ਼ਾ ਦੀ ਤਰ੍ਹਾਂ ਕਹਿੰਦੇ ਹੈਗੇ ਆ। ਤਾਂ ਹੀ ਪੇਸ਼ੈਂਟ ਮੇਰੇ ਕਹਿੰਦੇ ਕਿ ਮੈਮ, ਤੁਸੀਂ ਸਾਨੂੰ ਗੱਲ ਹੀ ਇਸ ਤਰੀਕੇ ਸਮਝਾਉਂਦੇ ਹੋ ਕਿ ਅਸੀਂ ਮੰਤਰ ਹੀ ਬਣਾ ਲੈਣੇ ਵੀ ਲੈਣਾ ਹੀ ਲੈਣਾ। ਹੁਣ ਇਸ ਨੂੰ ਲੈਣ ਦੇ ਵੀ ਸਰ ਬਹੁਤ ਤਰੀਕੇ ਹੁੰਦੇ ਹੈਗੇ ਆ।
ਠੀਕ ਹੈ।
ਹੁਣ ਉਹਨਾਂ ਨੇ ਇਹ ਜੇ ਕੱਚੀ ਜੀ ਇਦਾਂ ਜਿਵੇਂ ਹੁਣ ਆਪਾਂ ਤੋੜੀ ਹੈਗੀ ਸਰ, ਹਨਾ, ਇਹਨਾਂ ਨੇ ਇਸ ਤਰੀਕੇ ਇਹਦਾ ਪਾਊਡਰ ਬਣਾ ਲੈਣਾ, ਇਹਨੂੰ ਸੁਕਾ ਲੈਣਾ ਪਹਿਲੇ, ਸੁਕਾ ਕੇ ਇਹਦਾ ਪਾਊਡਰ ਬਣਾਉਣਾ ਤੇ ਪਾਊਡਰ ਬਣਾ ਕੇ ਸਰ ਉਹਨਾਂ ਨੇ ਸਵੇਰੇ ਸ਼ਾਮ ਅੱਧਾ ਅੱਧਾ ਚਮਚ ਇਸ ਨੂੰ ਦੁੱਧ ਦੇ ਨਾਲ ਲੈ ਲੈਣਾ ਤੇ ਭਾਵੇਂ ਉਹਨੂੰ ਪਾਣੀ ਦੇ ਨਾਲ ਲੈ ਲੈਣ। ਸਰ, ਇਹ ਲੈਣਾ ਉਹਨਾਂ ਨੇ ਡੇ ਵਨ, ਪੀਰੀਅਡ ਦੇ ਡੇ ਵਨ ਤੋਂ ਇੱਕੀ ਦਿਨ। ਸਰ, ਮੈਨੂੰ ਨਹੀਂ ਲੱਗਦਾ ਮੇਰੇ ਕਹੇ ਮੁਤਾਬਕ ਬਾਈਵਾਂ ਦਿਨ ਨਹੀਂ ਆਉਣਾ। ਔਰ ਇਹ ਵੀ ਪੱਕੀ ਗੱਲ ਹੈ, ਅੱਜ ਮੈਂ ਤੁਹਾਨੂੰ ਕਿਹਾ ਨਾ ਸਰ ਬਾਈਵਾਂ ਦਿਨ, ਤੇ ਮੈਨੂੰ ਪਤਾ ਹੈ ਮੈਨੂੰ ਘੱਟੋ ਘੱਟ ਵੀ ਸਰ ਦਸ ਗਿਆਰਾਂ ਕਾਲ ਇਸ ਵੀਡੀਓ ਤੋਂ ਬਾਅਦ ਆ ਜਾਣੀ ਕਿ ਮੈਡਮ, ਸਾਡੀ ਪ੍ਰੈਗਨੈਂਸੀ ਠਹਿਰ ਗਈ। ਸਰ, ਮੈਨੂੰ ਨਾ ਕੱਲ ਹੀ ਇੱਕ ਕਾਲ ਆਈ ਹੈਗੀ ਹੈ, ਯੂ ਐਸ ਏ ਤੋਂ ਸੀ ਕਾਲ, ਉਹ ਲੇਡੀ ਕਹਿੰਦੀ ਹੈ ਕਿ ਮੈਮ ਵੀ ਮੈਂ ਜਦੋਂ ਅਸੀਂ ਆਪਸ 'ਚ ਸੰਬੰਧ ਬਣਾਉਂਦੇ ਆ ਤਾਂ ਮੈਨੂੰ ਮਤਲਬ ਮੈਂ ਨਹੀਂ ਸੈਟੀਸਫਾਈ ਹੋ ਪਾਉਂਦੀ। ਦੇਖੋ, ਦੋਨੋਂ ਲਾਈਫ ਪਾਰਟਨਰ ਦਾ ਸੈਟੀਸਫਾਈ ਹੋਣਾ ਬਹੁਤ ਜ਼ਰੂਰੀ ਹੈਗਾ, ਤਾਂ ਹੀ ਫਾਇਦਾ ਹੋਊਗਾ ਆਪਾਂ ਨੂੰ, ਹਨਾ?
ਠੀਕ ਹੈ। ਹੂੰ।
ਤੇ ਇਹ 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 ਮਤਲਬ ਇਨਡਾਇਰੈਕਟਲੀ ਤਾਂ ਇਹ ਕੰਸੀਡਰ ਹੁੰਦਾ ਵੀ ਉਸ ਟਾਈਮ ਤੇ ਐਗ ਔਰ ਸਪਰਮ ਦੇ ਮਿਲਣ ਦੇ ਜਿਹੜੇ ਚਾਂਸਸ ਹੁੰਦੇ ਉਹ ਵੱਧ ਜਾਂਦੇ ਆ।
ਠੀਕ ਹੈ।
ਤੇ ਹੁਣ ਜੇ ਸਭ ਤੋਂ ਜ਼ਰੂਰੀ ਗੱਲ ਜਿਹੜੀ ਮੈਂ ਦੱਸਣਾ ਚਾਹਾਂਗੀ ਵੀ ਇਹ ਸੰਬੰਧ ਵੀ ਉਹਨਾਂ ਨੇ ਕਦੋਂ ਬਣਾਉਣਾ ਸਰ, ਓਵੂਲੇਸ਼ਨ ਟਾਈਮ ਜਦੋਂ ਐਗ ਰਪਚਰ ਹੋ ਰਿਹਾ ਐਗਜ਼ੈਕਟ ਟਾਈਮ ਉਦੋਂ, ਜਾਂ ਓਵੂਲੇਸ਼ਨ ਤੋਂ ਦੋ ਦਿਨ ਪਹਿਲਾਂ ਵੀ ਉਹ ਟਰਾਈ ਕਰ ਸਕਦੇ ਹੈਗੇ ਆ।
ਠੀਕ ਹੈ।
ਓਵੂਲੇਸ਼ਨ ਹੋਣ ਤੋਂ ਦੋ ਦਿਨ ਪਹਿਲਾਂ ਟਰਾਈ ਕਰਨਗੇ ਤਾਂ ਹੋਣਾ ਕੀ ਹੈ, ਜਿਹੜਾ ਸਪਰਮ ਹੈ ਉਹ ਪੰਜ ਤੋਂ ਸੱਤ ਦਿਨ ਲਾਈਵ ਰਹਿੰਦਾ, ਜਿਹੜਾ ਐਗ ਹੈ ਉਹ ਬਾਰਾਂ ਤੋਂ ਚੌਵੀ ਘੰਟੇ, ਪਰ ਅਸੀਂ ਬਾਰਾਂ ਤੋਂ ਅਠਾਰਾਂ ਘੰਟੇ ਹੀ ਲਾ ਕੇ ਚੱਲਾਂਗੇ। ਤੇ ਅਗਰ ਦੋ ਦਿਨ ਪਹਿਲੇ ਓਵੂਲੇਸ਼ਨ ਤੋਂ ਪਹਿਲੇ ਜੋੜਾ ਰਿਲੇਸ਼ਨ ਚ ਆਇਆ ਹੋਵੇਗਾ ਤਾਂ ਸਪਰਮ ਤਾਂ ਉੱਥੇ ਹੈਲਦੀ ਹੋਏਗਾ, ਸਪਰਮ ਬੜਾ ਬੇਸਬਰੀ ਨਾਲ ਵੇਟ ਕਰ ਰਿਹਾ ਹੋਏਗਾ ਕਾਦੀ, ਉਹ ਐਗ ਦੀ।
ਹੂੰ।
ਤਾਂ ਉਸ ਟਾਈਮ ਤੇ ਸਪਰਮ ਬਿਲਕੁਲ ਹੈਲਦੀ ਹੋਏਗਾ ਤਾਂ ਉਹ ਨਾਲੋਂ ਨਾਲ ਐਗ ਨੂੰ ਟਾਈਮ ਨਹੀਂ ਮਿਲਣਾ ਕਿ ਉਹਦੀ ਮੋਰਫੋਲੋਜੀ ਡਾਊਨ ਜਾਏ। ਤੇ ਸਰ ਦੋ ਦਿਨ ਪਹਿਲਾਂ ਓਵੂਲੇਸ਼ਨ ਤੋਂ ਇੰਟਰਕੋਰਸ ਚ ਆਉਣ ਦੇ ਨਾਲ ਤਾਂ ਦੋਹਰਾ ਹੀ ਫਾਇਦਾ ਹੋ ਸਕਦਾ ਹੈ।
ਠੀਕ ਹੈ।
ਤੇ ਹੁਣ ਜੇ ਅਸੀਂ ਮੈਡੀਕੇਸ਼ਨ ਦੀ ਗੱਲ ਕਰੀਏ ਸਰ, ਤੇ ਅਸੀਂ ਮੈਡੀਕੇਸ਼ਨ ਤੇ ਆਉਂਦੇ ਹਾਂ ਸਰ, ਜਿਵੇਂ ਤੁਸੀਂ ਕਿਹਾ ਵੀ ਹੁਣੇ ਮੇਲ ਨੂੰ ਪ੍ਰੋਬਲਮ ਆਂਦੀ ਆ, ਨੋ ਡਾਊਟ ਮੇਲ ਦਾ ਜੇ ਸਰ ਸੀਮਨ ਦੀ ਦਿੱਕਤ ਆ ਰਹੀ ਹੈਗੀ ਹੈ, ਕੁਝ ਵੀ ਉਹਨਾਂ ਦੇ ਪਸਲਸ ਹੈਗੇ ਜਾਂ ਸੀਮਨ ਨੂੰ ਦੀ ਪ੍ਰੋਬਲਮ ਆ ਰਹੀ ਹੈ, ਤਾਂ ਉਹ ਸਰ ਵੀਰੈਕਸ ਦੇ ਵਿੱਚ ਜਾ ਸਕਦੇ ਹੈ।
ਓਕੇ। ਜੀ। ਹਾਂਜੀ।
ਇਹ ਵਿਦ ਇਨ ਅ ਮੰਥ ਸਰ, ਬਿਲਕੁਲ ਸਰ, ਇੱਕ ਮਹੀਨੇ ਦੇ ਵਿੱਚ ਵਿੱਚ।
ਠੀਕ ਹੈ।
ਈਵਨ ਸਰ ਇੱਥੋਂ ਤੱਕ ਸਾਡੇ ਕੋਲ ਬਵੰਜਾ ਬਵੰਜਾ ਸਾਲ ਦਾ ਇੱਕ ਪੇਸ਼ੈਂਟ ਸੀਗਾ, ਜਦਕਿ ਮੈਂ ਬਵੰਜਾ ਸਾਲ ਦੇ ਨੂੰ ਦੋ ਮਹੀਨੇ ਆਪਾਂ ਕਹਿ ਕੇ ਚੱਲਦੇ ਹਾਂ, with in a month sir ਉਹਦੀ ਤੀਹ ਪਰਸੈਂਟ ਮੋਟਿਲਿਟੀ ਤੋਂ ਉਸ ਦੀ ਬਾਹਠ ਪਰਸੈਂਟ ਆ ਗਈ ਸੀ, ਜਿਹੜੀ ਸਾਨੂੰ ਚਾਹੀਦੀ ਹੈ ਸੱਠ ਪਰਸੈਂਟ। ਉਸ ਤੋਂ ਬਾਅਦ ਉਹ ਕਹਿੰਦਾ ਵੀ ਮੇਰੇ ਪਿੰਡ ਵਾਲਾ ਡਾਕਟਰ ਕਹਿ ਰਿਹਾ ਵੀ ਹੁਣ ਦਵਾਈ ਦੀ ਲੋੜ ਨਹੀਂ ਹੈਗੀ, ਪਰ ਅਸੀਂ ਉਹਨੂੰ ਪੰਦਰਾਂ ਦਿਨ ਫਿਰ ਰਿਕਮੈਂਡ ਕੀਤਾ ਕਿਉਂਕਿ ਏਜ ਉਹਦੀ ਜ਼ਿਆਦਾ ਸੀ, ਤੇ ਪੰਦਰਾਂ ਦਿਨ ਰਿਕਮੈਂਡ ਕੀਤਾ ਕਿਉਂ?
ਠੀਕ ਹੈ। ਹੂੰ।
ਕਿਉਂਕਿ ਉਹਦੀ ਮੋਰਫੋਲੋਜੀ ਜਿਹੜੀ ਹੈ ਉਹ ਸਟੇਬਲ ਰਹਿ ਜਾਏ। ਤੇ ਜੇ ਉਹਨਾਂ ਨੂੰ ਏਜ ਦੇ ਅਕੋਰਡਿੰਗ ਕੋਈ ਟਾਈਮ ਦਾ ਇਸ਼ੂ ਆਉਂਦਾ ਸਰ, ਤਾਂ ਇਹ ਟਾਈਮੈਕਸ ਦੇ ਵਿੱਚ ਹੀ ਪਾਊਡਰ, ਕੈਪਸੂਲ ਤੇ ਟੈਬਲੇਟ ਤਿੰਨਾਂ ਦਾ ਕੰਬੀਨੇਸ਼ਨ ਹੈ।
ਠੀਕ ਹੈ। ਠੀਕ ਹੈ।
ਤੇ ਜਿਹੜੀ ਹੁਣੇ ਤੁਸੀਂ ਗੱਲ ਕੀਤੀ ਨਾ ਸਰ, ਆਪਾਂ ਕਹਿ ਰਹੇ ਸੀਗੇ ਕਿ ਜਦੋਂ ਘੜਾ ਬਣਾਉਣਾ ਤੇ ਲੁਬਰੀਕੇਸ਼ਨ ਵੀ ਬਹੁਤ ਜ਼ਰੂਰੀ ਚਾਹੀਦੀ ਹੈਗੀ ਆ, ਹਨਾ,
ਹਾਂਜੀ, ਮਜ਼ਬੂਤ ਮਜ਼ਬੂਤ ਕਰਨ ਵਾਸਤੇ ਘੜੇ ਨੂੰ।
ਮਜ਼ਬੂਤ ਕਰਨ ਵਾਸਤੇ ਸਰ। ਉਹਦੇ ਵਾਸਤੇ ਸਰ ਆਪਾਂ ਨੇ ਦੇਖੋ ਨੋ ਡਾਊਟ ਕਿ ਨਾ ਤਾਂ ਇੰਟਰਸਟ ਮੇਲ ਦਾ ਰਹਿੰਦਾ ਨਾ ਫੀਮੇਲ ਦਾ ਰਹਿੰਦਾ, ਉਹਨਾਂ ਦਾ ਸ਼ੌਂਕ ਘਟ ਜਾਂਦਾ, ਉਹਨਾਂ ਦਾ ਮਨ ਘਟ ਜਾਂਦਾ ਜੇ ਉਹਨਾਂ ਦਾ ਦਿਲ ਨਹੀਂ। ਸਰ ਤੁਹਾਡੀ ਗੱਲ ਬਹੁਤ ਸਹੀ ਹੈ ਕਿਉਂਕਿ ਆਫਟਰ ਆਲ ਤਾਂ ਸਰ ਜਦੋਂ ਦੁਖੀ ਹੁੰਦੇ ਵਿਚਾਰੇ ਕੋਈ ਨਾ ਕੋਈ ਰਸਤਾ ਲੱਭਦੇ ਆ ਸਰ।
ਹੂੰ ਹੂੰ।
ਉਸ ਦੇ ਵਿੱਚ ਉਹਨਾਂ ਨੇ ਸਿਰਫ ਆਹ ਵੀਕੋਨਿਲ ਦੇ ਵਿੱਚ ਜਾਣਾ ਸਰ, ਵੀਕੋਨਿਲ ਵੀਕਨੈਸ ਵਾਸਤੇ ਸਰ, ਲਿਬਿਡੋ ਵਾਸਤੇ ਉਹਨਾਂ ਨੇ ਪੁਸ਼ਪੈਕਸ ਲੈਣੀ ਹੈਗੀ ਹੈ।
ਠੀਕ ਹੈ।
ਇਹ ਮੇਲ ਤੇ ਫੀਮੇਲ ਦੋਨਾਂ ਦਾ ਹੀ ਦਿਲ ਜਿਹੜਾ ਹੈ ਉਹ ਉਹ ਵਧੀਆ ਕਰ ਦੂ, ਉਹਨਾਂ ਦਾ ਮਨ ਕਰੂਗਾ ਤਾਂ ਜੋ ਪ੍ਰੋਬਲਮ ਆ ਰਹੀ ਹੈ ਬੱਚਾ ਲੈਣ ਨੂੰ ਉਹਨਾਂ ਦਾ ਮਨ ਕਰੂਗਾ, ਜੋ ਪ੍ਰੋਬਲਮ ਆ ਰਹੀ ਹੈਗੀ ਹੈ ਉਹ ਪੁਸ਼ਪੈਕਸ ਦੇ ਨਾਲ ਭਾਵੇਂ ਮੇਲ ਦੀ ਭਾਵੇਂ ਫੀਮੇਲ ਦੀ ਦੋਨਾਂ ਦੀ ਹੀ ਹੱਲ ਹੋ ਜਾਊਗੀ।
ਮਤਲਬ ਬੱਚਾ ਲੈਣ ਨੂੰ ਮਨ ਕਰੇਗਾ ਉਹਨਾਂ ਦਾ। ਠੀਕ ਹੈ।
ਜਿਹੜੀ ਅਸੀਂ ਲੁਬਰੀਕੇਸ਼ਨ ਦੀ ਗੱਲ ਕਰ ਰਹੇ ਹਾਂ ਸਰ, ਉਹਦੇ ਵਾਸਤੇ ਆਪਾਂ ਇਹ ਸੋਮੇ ਘਿਓ ਤਿਆਰ ਕੀਤਾ ਹੋਇਆ ਸਰ। ਇਹ ਸ਼ਤਾਵਰ ਦਾ ਘਿਓ ਹੈ, ਸ਼ਤਾਵਰ ਤੇ ਹੋਰ ਬਹੁਤ ਹਰਬਲ ਮੈਡੀਸਿਨਸ ਪਾ ਕੇ ਇਹ ਤੇ ਘਿਓ ਤਿਆਰ ਕੀਤਾ।
ਠੀਕ ਹੈ। ਠੀਕ ਹੈ।
ਇਹਦੇ ਨਾਲ ਜਦ ਫੀਮੇਲ ਦਾ ਮਨ ਨਹੀਂ ਕਰਦਾ, ਵਜਾਈਨਾ ਡਰਾਈ ਰਹਿੰਦੀ ਹੈਗੀ ਹੈ, ਤਾਂ ਉਹਨੂੰ ਕੱਲੇ ਸੋਮਿਆਂ ਦੇ ਨਾਲ ਵੀ ਬਹੁਤ ਫਾਇਦਾ ਹੁੰਦਾ ਸਰ।
ਠੀਕ ਹੈ।
ਸੁਭਾਗਿਆ ਸਰ ਕੈਪਸੂਲਸ ਤਿਆਰ ਕੀਤੇ ਹੋਏ ਹੈਗੇ ਜੀ।
ਅੱਛਾ।
ਇਹਦੇ ਇਹਦੇ ਵਿੱਚ ਘੱਟੋ ਘੱਟ ਵੀ ਸਰ ਇੱਕ ਸੌ ਚਾਲੀ ਤੋਂ ਜ਼ਿਆਦਾ ਜੜੀ ਬੂਟੀਆਂ ਇਹਦੇ ਵਿੱਚ ਪਾਈਆਂ ਹੋਈਆਂ, ਜਿਹਦੇ ਨਾਲ ਸੁਭਾਗਿਆ ਰੈਡੀ ਕੀਤੀ ਹੈ।
ਹੂੰ।
ਤੇ ਜੇ ਅਸੀਂ ਨਾਲ ਹੀ ਕੁਛ ਕੁ ਦਾ ਸਰ, ਗੋਲਡ ਭਸਮ, ਲਘੂ ਮਾਲਤੀ, ਬਸੰਤ ਮਾਲਤੀ, ਸ਼ਿਲਾਜੀਤ, ਅਸ਼ਵਗੰਧਾ, ਬਹੁਤ ਸਾਰੀਆਂ ਸਰ ਇਦਾਂ ਦੀਆਂ ਜੋ it's quite difficult to utter. ਪਰ ਹੁਣ ਇਹਦੇ ਫਾਇਦੇ ਦੀ ਗੱਲ ਕਰੀਏ ਸਰ, ਨੰਬਰ ਇੱਕ, ਯੂਟਰਸ ਦੀ ਲਾਈਨਿੰਗ ਜੇ ਪਤਲੀ ਹੈ ਜਾਂ ਇੰਬੈਲੈਂਸਡ ਹੈ, ਐਂਡੋਮੈਟਰੀਅਮ ਜਿਹਨੂੰ ਬੋਲਦੇ ਹੈ, ਇਸਨੇ ਰਿਕਵਰ ਕਰਨਾ। ਨੰਬਰ ਦੋ, ਜੇ ਉਹਨਾਂ ਦਾ ਐਗ ਦੀ ਕੁਆਲਿਟੀ ਵਧੀਆ ਨਹੀਂ ਹੈ, ਮੋਰਫੋਲੋਜੀ ਅੱਛੀ ਨਹੀਂ ਹੈ, ਉਹ ਰਿਕਵਰ ਹੋਣੀ ਹੈ। ਨੰਬਰ ਤਿੰਨ, ਜੇ A M H down ਚਲਾ ਗਿਆ by stress, by any circumstances, ਤਾਂ A M H also can be triggered with the help of Saubhagya।
ਜੀ। ਜੀ।
ਜੇ ਹੋਰ ਗੱਲ ਕਰੀਏ ਸਰ, ਕੋਈ ਵੀ ਰਸਤਾ ਉਹਨਾਂ ਨੂੰ I V F ਕਰਾਉਣ ਬਾਅਦ ਨਹੀਂ ਮਿਲਦਾ, ਉਹਨਾਂ ਦਾ ਦਿਲ ਹੀ ਨਹੀਂ ਕਰਦਾ, ਤਾਂ ਵੀ sir only Saubhagya is the ultimate solution। ਇਹਦੇ ਨਾਲ ਨੁਕਸਾਨ ਤਾਂ ਦੂਰ ਦੀ ਗੱਲ, ਜੇ I V F ਵੱਲ ਵੀ ਜਾ ਰਹੇ ਹੈ, ਕਪਲ ਨੇ ਦੋ ਜਾਂ ਤਿੰਨ I V F ਲੈ ਚੁੱਕੇ ਹੋਏ ਹੈ, ਤਾਂ ਬੈਟਰ ਹੈ ਕਿ ਉਹ ਸਾਡੇ ਨਾਲ ਕੰਸਰਨ ਕਰਕੇ next I V F treatment, means embryo transfer ਕਰਾਉਣ ਤੋਂ ਪਹਿਲੇ ਤਿੰਨ ਮਹੀਨੇ। ਸਰ, ਮੈਂ ਐਗਜ਼ੈਕਟਲੀ ਕਹਿ ਰਹੀ ਹਾਂ, ਮੈਂ ਨਾ ਕਿਹਾ ਇੱਕ, ਨਾ ਕਿਹਾ ਦੋ, ਸਿੱਧਾ ਕਹਿ ਰਹੀ ਹਾਂ ਤਿੰਨ, ਐਟਲੀਸਟ ਤਿੰਨ ਮੰਥ ਉਹ ਸੁਭਾਗਿਆ ਖਾਣ। ਉਹਦੇ ਨਾਲ ਕਹਿੰਦੇ ਨਾ ਕਿ ਘੜਾ ਤੇ ਉਹ ਜ਼ਮੀਨ ਜਿਹੜੀ ਹੈਗੀ, ਉਹਨਾਂ ਦਾ ਜਿਹੜਾ ਯੂਟਰਸ ਜਿਹਨੂੰ ਆਪਾਂ ਕੰਪੇਅਰ ਕੀਤਾ, ਉਹ ਵਧੀਆ ਹੋ ਜਾਣਾ। ਤੇ ਨਾਲ ਨਾਲ ਆਈਵੀਐਫ ਟ੍ਰੀਟਮੈਂਟ ਚਲਦੇ ਆ ਚਲਦੇ ਆ ਕੰਪਲਿਕੇਸ਼ਨ ਉਹਨਾਂ ਨੂੰ ਆਣੀ ਹੈ ਵੀ ਅੱਗੇ ਕੁਆਲਿਟੀ ਵਧੀਆ ਨਹੀਂ ਹੈ, ਦੂਜੀ ਉਹਨਾਂ ਨੂੰ ਆਣੀ ਹੈ ਵੀ ਯੂਟਰਸ ਦੀ ਲਾਈਨਿੰਗ ਵਧੀਆ ਨਹੀਂ ਹੈ।
ਹੂੰ।
ਦੋਨੋਂ ਪ੍ਰੋਬਲਮ ਸਰ ਆਈਵੀਐਫ ਲੈਂਦੇ ਆ ਆਈਵੀਐਫ ਸਕਸੈਸ ਹੋ ਜਾਣਾ ਤੇ ਸੁਭਾਗੇ ਨਹੀਂ ਉਹਨਾਂ ਦਾ ਹੱਲ ਕਰ ਦੇਣਾ। ਟਿਲ ਅੱਠ ਮੰਥ ਮੇਰੇ ਪੇਸ਼ੈਂਟ ਜੋ ਆਈਵੀਐਫ ਤੇ ਵੀ ਇੰਨਾ ਪੈਸਾ ਲਾ ਰਹੇ ਹੈ, ਇਕੱਲੀ ਸੁਭਾਗਿਆ ਨਾਲ ਖਾ ਲੈਣ ਸਰ, ਮੇਰੀ ਐਡਵਾਈਸ। ਕੁਦਰਤੀ ਆਈਵੀਐਫ ਹੋ ਜਾਣਾ ਸਰ, ਉਸ ਨੂੰ ਆਪਾਂ ਇਹੀ ਕਵਾਂਗੇ ਵੀ ਕੁਦਰਤ ਨਾਲ ਵੀ ਖੇਡ ਲਿਆ ਤੇ ਚਲੋ ਆਈਵੀਐਫ ਦਾ ਵੀ ਆਪਾਂ ਸਨਮਾਨ ਰੱਖ ਲਿਆ।
ਠੀਕ ਹੈ।
ਸਰ, ਆਪਣਾ ਮੋਹਾਲੀ ਹੈ ਕਲੀਨਿਕ, ਫੇਜ਼ ਦਸ, ਸੈਕਟਰ ਚੌਂਹਠ ਹੈ ਜੀ, ਐਸਸੀਐਫ ਇਕਸਠ ਹੈ ਮੇਰੀ। ਇੱਥੇ ਮੈਨੂੰ ਮਿਲ ਸਕਦੇ ਆ ਤੇ ਦਿੱਤੇ ਗਏ ਨੰਬਰਾਂ ਤੇ ਕਾਲ ਕਰ ਸਕਦੇ।